ਸੰਗਤ ਜੀ, ਕਰੋ ਦਰਸ਼ਨ ਤਖਤ ਸ੍ਰੀ ਦਮਦਮਾ ਸਾਹਿਬ, ਗੁਰੂ ਕਾਂਸੀ ਤਲਵੰਡੀ ਸਾਬੋ ਕੀ। ਇਹ ਹੈ ਗੁਰਦੁਆਰਾ ਲਿਖਣਸਰ ਸਾਹਿਬ, ਪਾਤਸ਼ਾਹੀ ਦਸਵੀਂ, ਜਿੱਥੇ ਗੁਰੂ ਪਾਤਸ਼ਾਹ ਜੀ ਨੇ ਚਾਰ ਸਰੂਪ ਲਿਖਵਾਏ ਸਨ ਅਤੇ ਇਸ ਸਥਾਨ ਨੂੰ ਬਚਨ ਕੀਤੇ ਸਨ ਕਿ ਜਿਹੜਾ ਇੱਥੇ 35 ਅੱਖਰੀ ਲਿਖੇਗਾ, ਉਹਨਾਂ ਤੇ ਕਿਰਪਾ ਹੋਵੇਗੀ, ਉਹਨੂੰ ਧਾਰਮਿਕ ਵਿੱਦਿਆ ਦੀ ਪੜ੍ਹਾਈ ਅਤੇ ਸਮਾਜਿਕ ਵਿੱਦਿਆ ਦੀ ਪੜ੍ਹਾਈ ਦੇ ਵਿੱਚ ਉਚੇਰਾ ਗਿਆਨ ਪ੍ਰਾਪਤ ਹੋ ਜਾਵੇਗਾ। ਇਹ ਹੈ ਤਖਤ ਸ੍ਰੀ ਦਮਦਮਾ ਸਾਹਿਬ ਜੀ ਦਾ ਬਾਹਰੀ ਦ੍ਰਿਸ਼ ਅਤੇ ਇਹ ਹੈ ਬਾਬਾ ਵੀਰ ਸਿੰਘ ਅਤੇ ਬਾਬਾ ਧੀਰ ਸਿੰਘ ਜੀ ਦੇ ਪਾਵਨ ਪਵਿੱਤਰ ਸਥਾਨ। ਸੰਗਤ ਜੀ, ਬੜਾ ਸਿੱਖ ਸੰਗਤਾਂ ਆ ਕੇ ਦਰਸ਼ਨ ਦੀਦਾਰ ਕਰਦੀਆਂ ਹਨ ਅਤੇ ਗੁਰੂ ਦੀਆਂ ਖੁਸ਼ੀਆਂ ਪ੍ਰਾਪਤ ਕਰਦੀਆਂ ਹਨ। ਆਪ ਜੀ ਵੀ ਜਿਨ੍ਹਾਂ ਨੇ ਦਰਸ਼ਨ ਕੀਤੇ ਹਨ, ਵਾਹਿਗੁਰੂ ਲਿਖੋ। ਜਿਨ੍ਹਾਂ ਨੇ ਦਰਸ਼ਨ ਨਹੀਂ ਕੀਤੇ, ਉਹ ਵੀਡੀਓ ਦੇ ਵਿੱਚ ਦਰਸ਼ਨ ਕਰੋ ਅਤੇ ਆਪਣੀ ਜ਼ਿੰਦਗੀ ਦਾ ਕੁਝ ਸਮਾਂ ਜ਼ਿੰਦਗੀ ਚੋਂ ਕੱਢ ਕੇ ਭਾਈ ਜ਼ਰੂਰ ਗੁਰੂ ਕੇ ਪਾਵਨ ਪਵਿੱਤਰ ਸਥਾਨਾਂ ਦੇ ਦਰਸ਼ਨ ਕਰਨਾ। ਵੀਡੀਓ ਸਾਰੀ ਜ਼ਰੂਰ ਦੇਖਣਾ ਜੀ ਅਤੇ ਵੀਡੀਓ ਨੂੰ ਸ਼ੇਅਰ ਕਰਨਾ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ, ਤਾਂ ਕਿ ਅਸੀਂ ਤੁਹਾਨੂੰ ਅਜਿਹੀਆਂ ਹੋਰ ਵੀਡੀਓ ਗੁਰੂ ਧਾਮਾਂ ਦੀਆਂ, ਗੁਰੂ ਕੇ ਸਥਾਨਾਂ ਦੀਆਂ ਵਿਖਾਉਂਦੇ ਰਹੀਏ। ਸਤਿ ਸ੍ਰੀ ਅਕਾਲ ਜੀ।